ਜਿਹੜੀ ਪੁਰਾਣਿਕ ਪ੍ਰਥਾ ਚੱਲ ਰਹੀ ਹੈ ਸਾਡੇ ਸ੍ਰੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਉਹ ਵੀ ਦੀਵਾਲੀ ਦੀ ਰਾਤ ਹੀ ਚੱਲਦੀ ਹੈ।
ਹੂੰ।
ਬੜੀਆਂ ਚੀਜ਼ਾਂ ਚੱਲਦੀਆਂ ਨੇ, ਸਾਨੂੰ ਪਤਾ ਨਹੀਂ ਹੈ ਜਿਹੜੀਆਂ ਸਾਡੇ ਪੁਰਾਣਿਕ ਗ੍ਰੰਥਾਂ ਦੇ ਵਿੱਚ ਨੇ। ਪਹਿਲਾਂ ਲੋਕੀ ਕਰਦੇ ਸੀ ਇਹ ਰੀਤੀ ਰਿਵਾਜ।
ਜੀ।
ਜਿਹੜੇ ਪੰਜ ਸਰੋਵਰ ਬਣਾਏ ਨੇ ਨਾ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਐਵੇਂ ਨਹੀਂ ਬਣਾਏ।
ਹੂੰ।
ਇਹ ਤਮਾਮ ਦੁਨੀਆ ਦੇ ਵੱਡੇ ਵੱਡੇ ਦੁੱਖਾਂ ਰੋਗਾਂ ਕਲੇਸ਼ਾਂ ਨੂੰ ਕੱਟਣ ਦੇ ਲਈ, ਜੰਤਰਾਂ ਮੰਤਰਾਂ ਤੰਤਰਾਂ ਨੂੰ ਕੱਟਣ ਦੇ ਲਈ, ਬੁਰੀਆਂ ਹਵਾਵਾਂ ਨੂੰ ਦੂਰ ਕਰਨ ਦੇ ਲਈ ਹੀ ਬਣਾਏ ਨੇ ਸਾਡੇ ਲਈ।
ਜੀ। ਜੀ ਜੀ ਬਈ ਜੀ।
ਹੁਣ ਦੀਵਾਲੀ ਦੀ ਰਾਤ ਨੂੰ ਰਾਤੀ 12 ਵਜੇ, ਜਿਸ ਦਿਨ ਦੀਵਾਲੀ ਆਉਣੀ ਹੈ, ਉਸ ਦਿਨ ਸ੍ਰੀ ਅੰਮ੍ਰਿਤਸਰ ਸਾਹਿਬ ਆ ਕੇ ਪੰਜ ਸਰੋਵਰਾਂ ਦਾ ਇਸ਼ਨਾਨ ਕੀਤਾ ਜਾਏ।
ਹੂੰ। ਜੀ। ਅੱਛਾ।
ਤੁਹਾਨੂੰ ਦੈਵੀ ਸ਼ਕਤੀਆਂ ਦੀਆਂ, ਰੂਹਾਨੀਅਤ ਵਾਲੀਆਂ ਸ਼ਕਤੀਆਂ ਪ੍ਰਾਪਤ ਹੋਣਗੀਆਂ। ਜੋ ਮੰਗੋਗੇ ਉਹ ਪ੍ਰਾਪਤ ਹੋਏਗਾ।
ਵਾਹਿਗੁਰੂ।
ਇੱਕ ਦਿਨ ਇਸ਼ਨਾਨ ਕਰਨ ਦੇ ਨਾਲ, ਉਹ ਕਹਿੰਦੇ ਨੇ ਨਾ ਸਿਰਫ ਇੱਕ ਦਿਨ, ਇੱਕ ਦਿਨ ਧਿਆ ਲਈਏ ਤੇ ਪਰਮਾਤਮਾ ਮਿਲ ਜਾਏ, ਉਸ ਦਿਨ ਮਿਲ ਜਾਏਗਾ।
ਹੂੰ।
ਉਸ ਦਿਨ ਜੋ ਵੀ ਤੁਸੀਂ ਮੰਗੋਗੇ ਤੁਹਾਨੂੰ ਮਿਲ ਜਾਏਗਾ। ਹੁਣ ਜਿਸ ਦਿਨ ਤੁਸੀਂ ਇਸ਼ਨਾਨ ਕਰਨਾ ਹੈ, ਪਹਿਲੇ ਸਰੋਵਰ ਤੋਂ ਸ਼ੁਰੂ ਹੋ ਜਾਓ, ਸ੍ਰੀ ਸੰਤੋਖਸਰ ਸਾਹਿਬ,
ਜੀ। ਜੀ।
ਉਸ ਤੋਂ ਬਾਅਦ ਸ੍ਰੀ ਬਿਬੇਕਸਰ ਸਾਹਿਬ, ਫਿਰ ਉਸ ਤੋਂ ਬਾਅਦ ਸ੍ਰੀ ਕੌਲਸਰ ਸਾਹਿਬ।
ਜੀ।
ਪਹਿਲਾ ਸਰੋਵਰ ਸ੍ਰੀ ਸੰਤੋਖਸਰ ਸਾਹਿਬ, ਦੂਸਰਾ ਸਰੋਵਰ ਸ੍ਰੀ ਕੌਲਸਰ ਸਾਹਿਬ, ਤੀਸਰਾ ਸਰੋਵਰ ਬਿਬੇਕਸਰ ਸਾਹਿਬ, ਚੌਥਾ ਸਰੋਵਰ ਰਾਮਸਰ ਸਾਹਿਬ ਤੇ ਪੰਜਵਾਂ ਸਰੋਵਰ ਸ੍ਰੀ ਹਰਿਮੰਦਰ ਸਾਹਿਬ।
ਵਾਹਿਗੁਰੂ।
ਪੰਜ ਸਰੋਵਰਾਂ ਦਾ ਇਸ਼ਨਾਨ ਕਰੇ, ਪਰ ਇਸ਼ਨਾਨ ਕਰਦਿਆਂ ਇਸ ਸ਼ਬਦ ਦਾ ਜਾਪ ਕਰੇ ਜੋ ਅਸੀਂ ਸ਼ਬਦ ਦੱਸਣ ਲੱਗੇ ਹਾਂ।
ਜੀ।
ਧਨਾਸਰੀ ਮਹੱਲਾ ਪਹਿਲਾ ਸ਼ੰਤ। ਏਕ ਓੰਕਾਰ ਸਤਿਗੁਰ ਪ੍ਰਸਾਦ। ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ।
ਹੂੰ।
ਇਸ ਸ਼ਬਦ ਦਾ ਨਿਰੰਤਰ ਜਾਪ ਰੱਖੇ। ਇਸ ਸ਼ਬਦ ਨੂੰ 20 ਵਾਰੀ ਪੜ੍ਹੇ ਜਦੋਂ ਸ੍ਰੀ ਸੰਤੋਖਸਰ ਸਾਹਿਬ ਇਸ਼ਨਾਨ ਕਰਨਾ, 20 ਵਾਰੀ ਚੁੱਭੀ ਲਾਵੇ। ਫੇਰ ਜਦੋਂ ਸ੍ਰੀ ਕੌਲਸਰ ਸਾਹਿਬ ਜਾਣਾ, ਉੱਥੇ ਵੀ 20 ਵਾਰੀ ਚੁੱਭੀ ਲਾਵੇ ਤੇ 20 ਵਾਰੀ ਪੜ੍ਹੇ।
ਜੀ।
ਫਿਰ ਸ੍ਰੀ ਬਿਬੇਕਸਰ ਸਾਹਿਬ ਜਦੋਂ ਜਾਣਾ, ਉੱਥੇ ਵੀ 20 ਵਾਰੀ ਚੁੱਭੀ ਲਾਵੇ ਤੇ 20 ਵਾਰੀ ਪੜ੍ਹੇ। ਤੇ ਜਦੋਂ ਸ੍ਰੀ ਰਾਮਸਰ ਸਾਹਿਬ ਜਾਣਾ, ਉੱਥੇ ਵੀ 20 ਵਾਰੀ ਚੁੱਭੀ ਲਾ ਕੇ ਤੇ 20 ਵਾਰੀ ਪੜ੍ਹੇ। ਤੇ ਫਿਰ ਅੰਤ ਦੇ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਸ੍ਰੀ ਹਰਿਮੰਦਰ ਸਾਹਿਬ ਜਦੋਂ ਇਸ਼ਨਾਨ ਕਰੇ, ਉਦੋਂ ਵੀ 20 ਵਾਰੀ ਪੜ੍ਹੇ ਤੇ 20 ਵਾਰੀ ਚੁੱਭੀ ਲਾਵੇ ਤੇ ਮੰਗੇ ਜੋ ਮੰਗਣਾ ਹੈ, ਸਾਰੀਆਂ ਸਮਰਾਧਾਂ ਪੂਰੀਆਂ ਹੋਣਗੀਆਂ। ਤੇ ਵੱਡੇ ਤੋਂ ਵੱਡੇ ਤੰਤਰ ਜਿਹਦੇ ਉੱਤੇ ਹੋਏ ਹੋਣਗੇ, ਉਹ ਸਾਰੇ ਤੰਤਰ ਇਸ ਦੀਵਾਲੀ ਦੀ ਰਾਤ ਨੂੰ 12 ਵਜੇ ਇਸ਼ਨਾਨ ਕਰਨ ਦੇ ਨਾਲ, ਜਿਹੜੀ ਰਾਤ ਆਉਣੀ ਹੈ ਦੀਵਾਲੀ ਦੀ,
ਵਾਹ। ਹੂੰ।
ਉਹ ਸਾਰੇ ਤੰਤਰ ਤੇ ਜਾਦੂ ਟੂਣਿਆਂ ਤੋਂ ਮੁਕਤੀ ਹੋ ਜਾਏਗੀ ਉਹਨਾਂ ਬੰਦਿਆਂ ਦੀ,
ਵਾਹਿਗੁਰੂ।
ਪੰਜਾਂ ਸਰੋਵਰਾਂ ਦਾ ਇਸ਼ਨਾਨ ਕਰਦੇ ਆ।
ਜੀ।
ਇਸੇ ਸ਼ਬਦ ਦਾ ਜਾਪ ਕਰਨਾ। ਫਿਰ ਤੋਂ ਮੈਂ ਦੱਸ ਦਿਆਂ, ਧਨਾਸਰੀ ਮਹੱਲਾ ਪਹਿਲਾ ਸ਼ੰਤ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ, ਅੰਤਰ ਗਿਆਨ ਹੈ।
ਜੀ।
ਕਿ ਮਹਾਰਾਜ ਤੁਹਾਡੇ ਤੀਰਥਾਂ ਦਾ ਇਸ਼ਨਾਨ ਕਰ ਰਹੇ ਹਾਂ, ਸ਼ਬਦ ਦਾ ਗਿਆਨ ਬਖਸ਼ੋ ਤੇ ਇਹਨਾਂ ਬੁਰੀਆਂ ਹਵਾਵਾਂ ਦੇ ਹਨੇਰਿਆਂ ਤੋਂ ਦੂਰ ਕਰੋ। ਇਹੀ ਅਰਦਾਸ ਕਰੋ ਤੇ ਸਾਰੇ ਹਨੇਰੇ ਦੂਰ ਹੋ ਜਾਣਗੇ।
ਹੂੰ। ਵਾਹਿਗੁਰੂ। ਭਾਈ ਜੀ, ਜਿਹੜੇ ਲੋਕ ਦੀਵਾਲੀ ਵਾਲੇ ਦਿਨ ਅੰਮ੍ਰਿਤਸਰ ਨਹੀਂ ਜਾ ਸਕਦੇ, ਤੇ ਉਹ ਘਰੇ ਬੈਠ ਕੇ ਇਹ ਸ਼ਬਦ ਬਾਰੇ ਵਿਚਾਰ ਕਰ ਸਕਦੇ ਆ, ਉਹਨਾਂ ਅਰਦਾਸ ਕਰ ਸਕਦੇ ਆ?
ਜੀ। ਨਹੀਂ, ਆਉਣਾ ਪਏਗਾ ਉਹਨਾਂ, ਜੇ ਕੁਛ ਪ੍ਰਾਪਤੀ ਕਰਨੀ ਹੈ ਤੇ ਆਉਣਾ ਪਏਗਾ। ਪਿਆਸਾ ਖੂਹ ਦੇ ਕੋਲ ਆਉਂਦਾ, ਖੂਹ ਪਿਆਸੇ ਦੇ ਕੋਲ ਨਹੀਂ ਜਾਂਦਾ।
ਜੀ ਜੀ, ਕੋਈ ਸ਼ੱਕ ਨਹੀਂ।
ਆਉਣਾ ਹੀ ਪਏਗਾ ਉਹਨਾਂ ਨੂੰ। ਜਿਹੜਾ ਮਰਜ਼ੀ ਵੱਡਾ ਰੋਗ ਹੋਵੇ, ਉਹ ਰੋਗ ਸਾਰੇ ਦੂਰ ਹੋ ਜਾਣਗੇ। ਮੈਂ ਪਹਿਲਾਂ ਹੀ ਦੱਸ ਚੁੱਕਾ ਤੁਹਾਨੂੰ।
ਜੀ ਬਿਲਕੁਲ, ਜੀ ਬਿਲਕੁਲ। ਕਿਹੜੀਆਂ ਚੀਜ਼ਾਂ ਤੋਂ ਬਚਿਆ ਜਾ ਸਕੇ ਇਸ ਦਿਨ?
ਇੱਕ ਸ਼ਬਦ ਹੋਰ ਦੱਸਦੇ ਹਾਂ ਇਹਨਾਂ ਚੀਜ਼ਾਂ ਤੋਂ ਬਚਣਾ ਦੀਵਾਲੀ ਵਾਲੇ ਦਿਨ।
ਜੀ। ਜੀ।
ਹੁਣ ਲੋਕ ਚਾਹੁੰਦੇ ਨੇ ਕਿ ਵੀ ਸਾਡੇ ਜਿਹੜੇ ਮਰੇ ਹੋਏ ਆ ਸਾਨੂੰ ਯਾਦ ਨਾ ਆਉਣ। ਲੋਕਾਂ ਨੂੰ ਬੜੇ ਸੁਪਨੇ ਆਉਂਦੇ ਨੇ ਮਰਿਆਂ ਦੇ।
ਜੀ ਬਿਲਕੁਲ।
ਕਈਆਂ ਨੂੰ ਦੀਵਾਲੀ ਵਾਲੇ ਦਿਨ ਉਸ ਤੋਂ ਪਹਿਲਾਂ ਹੀ ਮਰਿਆਂ ਦੇ ਖਿਆਲ ਸਤਾਉਂਦੇ ਨੇ। ਬਜ਼ੁਰਗ ਵੇਖਦੇ ਨੇ, ਵੱਡੇ ਵੱਡੇ ਬਾਪੂ ਵੇਖਦੇ ਨੇ ਕਿ ਵੀ ਲੈ ਬਾਪੂ ਤਾਂ ਸੁਪਨੇ 'ਚ ਅੱਜ ਆ ਗਿਆ, ਡਰਾ ਗਿਆ ਸਾਨੂੰ।
ਹੂੰ।
ਪਰ ਕਹਿੰਦੇ ਸਿਆਣੇ ਕਹਿੰਦੇ ਸੀ ਕਿ ਮਰਿਆਂ ਨੂੰ ਯਾਦ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਯਾਦ ਕਰੀਏ ਜਿਨ੍ਹਾਂ ਦਾ ਜਪ ਤਪ ਸੀ ਬਹੁਤਾ, ਜਿਹੜੇ ਮੁਕਤ ਹੋ ਗਏ।
ਹੂੰ। ਹੂੰ।
ਮੁਕਤ ਹੋਇਆਂ ਨੂੰ ਯਾਦ ਕਰਾਂਗੇ ਤਾਂ ਮੁਕਤ ਹੋ ਜਾਵਾਂਗੇ।
ਜੀ।
ਅਗਰ ਜਿਹੜੇ ਆਪ 84 ਚ ਪਏ ਨੇ ਤੇ ਉਹਨਾਂ ਨੂੰ ਯਾਦ ਕਰਕੇ ਆਪ ਵੀ 84 ਚ ਪਵਾਂਗੇ।
ਭਟਕੇ ਹੋਇਆਂ ਨੂੰ ਯਾਦ ਕਰਾਂਗੇ ਤਾਂ ਭਟਕ ਜਾਵਾਂਗੇ। ਬਿਲਕੁਲ।
ਹੁਣ ਜਿਨ੍ਹਾਂ ਨੂੰ ਮੁਰਦੇ ਵੇਖਦੇ ਨੇ, ਜਿਨ੍ਹਾਂ ਨੂੰ ਇਹ ਹਵਾਵਾਂ ਵੇਖਦੀਆਂ ਨੇ, ਜਿਨ੍ਹਾਂ ਨੂੰ ਭੂਤ ਪ੍ਰੇਤ ਵੇਖਦੇ ਨੇ, ਉਹਨਾਂ ਦੇ ਲਈ ਸ਼ਬਦ ਇੱਕ ਦੇਣ ਲੱਗੇ ਆ।
ਜੀ।
ਰਾਮ ਕਲੀ ਮਹੱਲਾ ਪੰਜਵਾਂ। ਪਵਨੈ ਮਹਿ ਪਵਨ ਸਮਾਇਆ, ਜੋਤੀ ਮਹਿ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕਵਨ ਟੇਕ। ਜਿਤਨੀਆਂ ਵੀ ਮੁਰਦੇ ਦਿਖਦੇ ਨੇ ਕਈਆਂ ਨੂੰ, ਜਿਨ੍ਹਾਂ ਦੇ ਘਰਾਂ ਦੇ ਵਿੱਚ ਇਹ ਬੁਰੀਆਂ ਹਵਾਵਾਂ ਤੇ ਪੈਰਾਨੋਰਮਲ ਐਕਟੀਵਿਟੀ ਹੁੰਦੀ ਹੈ, ਕਈ ਦਫਾ ਸਮਾਨ ਇੱਧਰ ਉੱਧਰ ਹੋ ਜਾਂਦਾ, ਉਹ ਹਵਾ ਦੇ ਨਾਲ ਹੀ ਹੁੰਦਾ ਹੈ। ਉਹ ਇੱਕ ਹਵਾ ਹੀ ਹੁੰਦੀ ਹੈ।
ਜੀ।
ਇਹਨਾਂ ਹਵਾਵਾਂ ਨੂੰ ਘਰਾਂ ਦੇ ਵਿੱਚੋਂ ਕੱਢਣ ਦੇ ਲਈ, ਮੁਰਦਿਆਂ ਨੂੰ ਕੱਢਣ ਦੇ ਲਈ, ਪਵਨੇ ਮਹਿ ਪਵਨ ਸਮਾਇਆ, ਜੋਤੀ ਮਹਿ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕਵਨ ਟੇਕ। ਇਹ ਸ਼ਬਦ ਦਾ ਨਿਰੰਤਰ ਜਾਪ ਰੱਖੇ 108 ਵਾਰ, ਉਹਦੇ ਘਰੋਂ ਬੁਰੀਆਂ ਹਵਾਵਾਂ, ਬੁਰੇ ਖਿਆਲ ਤੇ ਮੁਰਦੇ ਦਿਖਣੇ ਬੰਦ ਹੋ ਜਾਣਗੇ।
ਹੂੰ। ਵਾਹਿਗੁਰੂ ਵਾਹਿਗੁਰੂ।
ਇਹ ਰਾਮਕਲੀ ਮਹੱਲਾ ਪੰਜਵਾਂ।
ਇੱਕ ਵਾਰੀ ਜੀ ਹੋਰ। ਜੀ।
ਜੀ।
ਜੀ ਜੀ।
ਜੀ, ਤੁਸੀਂ ਦੱਸੋ।
ਆਪਣੇ ਨਾ ਜਦੋਂ ਆਹ ਦੀਵਾਲੀ ਵਾਲੇ ਦਿਨਾਂ ਦੇ ਵਿੱਚ ਕਈ ਨਵੇਂ ਸਾਧਨ ਖਰੀਦਦੇ ਨੇ, ਕਈ ਚੀਜ਼ਾਂ ਲਿਆਉਂਦੇ ਨੇ ਆਪਦੇ ਘਰੇ।
ਜੀ ਜੀ
ਜਦੋਂ ਉਹ ਕੋਈ ਨਵਾਂ ਸਾਧਨ ਜਾਂ ਕੋਈ ਚੀਜ਼ਾਂ ਘਰੇ ਲੈ ਕੇ ਆਉਣ, ਤਾਂ ਉਹ ਕਿਹੜੀਆਂ ਚੀਜ਼ਾਂ ਦਾ ਖਿਆਲ ਰੱਖਣ ਅਤੇ ਕਿਹੜੀਆਂ ਚੀਜ਼ਾਂ ਉਹ ਕਰਨ ਕਿ ਉਹ ਚੀਜ਼ ਉਹਨਾਂ ਨੂੰ ਵਰ ਦੇਵੇ?
ਜੀ। ਜਦੋਂ ਵੀ ਕੋਈ ਨਵਾਂ ਸਾਧਨ ਲੈ ਕੇ ਆਉਣ ਘਰ ਦੇ ਵਿੱਚ, ਦੀਵਾਲੀ ਵਾਲੇ ਦਿਨ ਜਾਂ ਕੁਝ ਵੀ ਲੈ ਕੇ ਆਉਣ, ਜਦੋਂ ਵੀ ਸਾਧਨ ਲੈ ਕੇ ਆਓ, ਉਸੇ ਵਕਤ ਹੀ ਚਾਰ ਪਾਠ ਚੌਪਈ ਸਾਹਿਬ ਦੇ ਕਰ ਦਿਓ।
ਜੀ। ਜੀ।
ਉਹ ਇੱਕ ਚਾਰ ਚੁਫੇਰਾ ਇੱਕ ਰੱਖਿਆ ਚੱਕਰ ਬਣ ਜਾਏਗਾ। ਜਿਹੜੀ ਚੀਜ਼ ਲਿਆਂਦੀ ਹੈ, ਉਸ ਚੀਜ਼ ਦੇ ਉੱਤੇ ਹੱਥ ਰੱਖ ਕੇ ਚਾਰ ਵਾਰ ਚੌਪਈ ਸਾਹਿਬ ਕਰਨਾ, ਚਾਹੇ ਤੁਸੀਂ ਗੱਡੀ ਲਿਆਂਦੀ ਹੈ, ਚਾਹੇ ਮੋਟਰਸਾਈਕਲ ਲਿਆਂਦਾ, ਚਾਹੇ ਸਾਈਕਲ ਲਿਆਂਦਾ, ਚਾਹੇ ਫੋਨ ਲਿਆਂਦਾ, ਚਾਹੇ ਭਾਂਡੇ ਲਿਆਂਦੇ, ਚਾਹੇ ਸੋਨਾ ਚਾਂਦੀ ਹੀਰੇ ਜਵਾਹਰਾਤ ਕੁਛ ਵੀ,
ਜੀ। ਜੀ।
ਉਹਦੇ ਉੱਤੇ ਹੱਥ ਰੱਖ ਕੇ ਚਾਰ ਵਾਰ ਚੌਪਈ ਸਾਹਿਬ ਕਰਨ ਦੇ ਨਾਲ ਚੌਗਿਰਦਾ ਹੋ ਜਾਏਗਾ। ਚੌਗਿਰਦਾ ਹਮਾਰੇ ਰਾਮ ਕਾ ਦੁੱਖ ਲਗੇ ਨਾ ਪਾਈ।
ਜੀ।
ਉਹ ਚਾਰ ਚੁਫੇਰਾ, ਕਿਉਂਕਿ ਚਾਰੋਂ ਦਿਸ਼ਾਵਾਂ ਤੋਂ ਰੱਖਿਆ ਹੁੰਦੀ ਹੈ, ਉੱਤਰ, ਦੱਖਣ, ਪੂਰਬ, ਪੱਛਮ। ਇਹ ਸਾਰੀਆਂ ਹਵਾਵਾਂ ਚਾਰੇ ਦਿਸ਼ਾਵਾਂ ਤੋਂ ਹੀ ਆਉਂਦੀਆਂ ਨੇ, ਉੱਤਰ, ਦੱਖਣ, ਪੂਰਬ, ਪੱਛਮ।
ਜੀ। ਹੂੰ।
ਤੇ ਉੱਤਰ, ਦੱਖਣ, ਪੂਰਬ, ਪੱਛਮ ਤੋਂ ਬਚਾਅ ਕਰਾ ਦੇਗੀ ਸ੍ਰੀ ਚੌਪਈ ਸਾਹਿਬ ਦੀ ਬਾਣੀ। ਸਿਰਫ ਚਾਰ ਵਾਰ ਪਾਠ ਕਰ ਲਓ, ਮੈਂ ਬਹੁਤਾ ਨਹੀਂ ਦੱਸ ਰਿਹਾ, ਸਿਰਫ ਚਾਰ ਵਾਰ ਪਾਠ ਕਰਕੇ ਤੁਹਾਡਾ ਉਧਾਰ ਹੋ ਜਾਏਗਾ।
ਜੀ।
ਨਵੀਆਂ ਚੀਜ਼ਾਂ ਦੀ ਉਹਨਾਂ ਦੇ ਉੱਤੇ ਹੱਥ ਰੱਖ ਕੇ ਸਿਰਫ ਇਹੀ ਚੀਜ਼ ਦਾ ਧਿਆਨ ਰੱਖਣਾ ਹੈ।
ਉੱਤੇ ਹੱਥ ਧਰ ਕੇ ਜੀ, ਹੈ ਨਾ?
ਤੇ ਉਸ ਦਿਨ ਇਹ ਵੀ ਧਿਆਨ ਰੱਖਣਾ ਕਿ ਦੀਵਾਲੀ ਵਾਲੇ ਦਿਨ ਆਪਣੇ ਬੱਚਿਆਂ ਨੂੰ ਕਿਸੇ ਦੇ ਦਿੱਤੇ ਹੋਏ ਕੱਪੜੇ ਨਹੀਂ ਪਵਾਉਣੇ, ਕਿਸੇ ਦੇ ਦਿੱਤੀ ਹੋਈ ਚੀਜ਼ ਨਹੀਂ ਖਵਾਉਣੀ, ਕਿਉਂਕਿ ਲੋਕ ਪਾਣੀ ਦੇ ਉੱਤੇ ਮੰਤਰਾਂ ਦਾ ਜਾਪ ਕਰਕੇ ਪਾਣੀ ਨੂੰ ਜੰਤਰ ਬਣਾ ਦਿੰਦੇ ਨੇ ਤੇ ਫਿਰ ਜਦੋਂ ਪਿਆਉਂਦੇ ਨੇ ਉਹ ਤੰਤਰ ਬਣ ਜਾਂਦਾ ਹੈ।
ਜੀ। ਵਾਹਿਗੁਰੂ।
ਸਭ ਤੋਂ ਜ਼ਿਆਦਾ ਤੰਤਰ ਪਾਣੀ ਪਿਆਉਣ ਦੇ ਨਾਲ ਹੁੰਦੇ ਨੇ।
ਜੀ।
ਦੀਵਾਲੀ ਵਾਲੇ ਦਿਨ, ਦੀਵਾਲੀ ਤੋਂ ਪਹਿਲਾਂ ਬੇਹਿਸਾਬ
ਹੂੰ। ਹੂੰ।
ਬੰਦਾ ਡਰ ਜਾਂਦਾ ਹੈ। ਬੰਦੇ ਨੂੰ ਐ ਲੱਗਦਾ ਹੈ ਕਿ ਉਹਦੇ ਅੰਦਰ ਕੋਈ ਚੀਜ਼ ਪ੍ਰਵੇਸ਼ ਕੀਤੀ ਹੈ। ਹੁਣ ਮੰਤਰ ਵਾਲਾ ਪਾਣੀ ਕੋਈ ਪੜ੍ਹ ਕੇ ਦਵੇ, ਜਿਹੜੇ ਮੰਤਰ ਲੱਖਾਂ ਦੇ ਹਿਸਾਬ ਨਾਲ ਕਿਸੇ ਨੇ ਕੀਤੇ ਹੋਣ, ਤੇ ਮੰਤਰ ਦੇ ਪਾਣੀ ਦੇ ਵਿੱਚ ਫੂਕ ਮਾਰ ਕੇ ਦਵੇ, ਤਾਂ ਫਿਰ ਉਹ ਅਸਰ ਤਾਂ ਕਰੇਗਾ ਹੀ ਕਰੇਗਾ, ਕਿਉਂਕਿ ਪਾਣੀ ਵੀ ਸੂਖਸ਼ਮ ਕਣ ਨੂੰ ਸੋਕਦਾ, ਕਿਉਂਕਿ ਪਾਣੀ ਐਨਰਜੀ ਨੂੰ ਸੋਕਦਾ। ਤਮਾਮ ਗੁਰਦੁਆਰਿਆਂ ਦੇ ਆਲੇ ਦੁਆਲੇ ਤੁਸੀਂ ਸਰੋਵਰ ਦੇਖੇ ਹੋਣਗੇ, ਕਿਉਂ ਬਣਾਏ ਗਏ ਨੇ? ਇਸੇ ਵਾਸਤੇ, ਕਿਉਂਕਿ ਉਹ ਤਰੰਗਾਂ ਨੂੰ ਸੋਕਦਾ। ਤੇ ਫਿਰ ਪਾਣੀ ਦੇ ਵਿੱਚ ਕਿਉਂ ਨਹੀਂ ਮੰਤਰ ਜਾ ਸਕਦੇ?
ਹੂੰ।
ਜਾ ਸਕਦੇ ਨੇ।
ਹੂੰ।
ਇਹ ਚੀਜ਼ ਧਿਆਨ 'ਚ ਰੱਖਣੀ ਹੈ, ਪਾਣੀ ਕਿਸੇ ਤੋਂ ਲੈ ਕੇ ਨਹੀਂ ਪੀਣਾ,
ਜੀ, ਬਿਲਕੁਲ।
ਜਿੰਨਾ ਮਰਜ਼ੀ ਵੱਡਾ ਸਕਾ ਹੋਵੇ। ਅਗਰ ਪੀਣਾ ਵੀ ਹੈ ਤੇ ਪਾਣੀ ਦੇ ਉੱਤੇ ਸ਼ਬਦ ਪੜ੍ਹਨਾ ਹੈ। ਉਹ ਸ਼ਬਦ ਦੱਸਣ ਲੱਗੇ ਆ, ਕੋਈ ਵੀ ਚੀਜ਼ ਖਾਣੀ ਪੀਣੀ ਹੈ ਤੇ ਰੱਖਿਆ ਵਾਸਤੇ ਹੈ, ਉਹ ਹੈ ਸ੍ਰੀ ਜਪਜੀ ਸਾਹਿਬ ਦੀ 23ਵੀਂ ਪੌੜੀ। ਸਾਲਾਹੀ ਸਾਲਾਹੀ ਏਤੀ ਸੁਰਤ ਨਾ ਪਾਈਆ, ਨਦੀਆਂ ਤੇ ਵਾਹ ਪਵੇ ਸਮੁੰਦ ਨਾ ਜਾਣੀਐ, ਸਮੁੰਦ ਸਾਹ ਸੁਲਤਾਨ ਗਿਰਹਾਂ ਸੇਤੀ ਮਾਲ ਧਨ, ਕੀੜੀ ਤੁਲ ਨਾ ਹੋਵਣੀ ਜੇ ਤਿਸ ਮਨਹੁ ਨਾ ਵੀਸਰੈ।
ਵਾਹ।
ਇੱਥੋਂ ਤੱਕ ਜਾਪ ਕਰੇ, 23 ਵਾਰ ਜਾਪ ਕਰਕੇ ਫੇਰ ਕਿਸੇ ਚੀਜ਼ ਦਾ ਸੇਵਨ ਕਰੇ। ਜੇਕਰ ਰਿਸ਼ਤੇਦਾਰਾਂ ਘਰੇ ਵੀ ਜਾ ਕੇ ਕੁਝ ਖਾਣਾ ਪੀਣਾ, ਕਿਉਂਕਿ ਦੀਵਾਲੀ ਵਾਲੇ ਦਿਨ ਲੋਕ ਜਾਂਦੇ ਨੇ ਰਿਸ਼ਤੇਦਾਰਾਂ ਘਰੇ, ਹੈ ਨਾ, ਸਾਕ ਸੰਬੰਧੀਆਂ ਘਰੇ, ਉੱਥੇ ਜਾ ਕੇ ਮੇਰੀ ਗੱਲ ਦਾ ਲੋਕ ਗੁੱਸਾ ਕਰਨਗੇ ਕਿ ਬਾਬਾ ਪਤਾ ਨਹੀਂ ਕੀ ਕੀ ਕੁਝ ਬੋਲੀ ਜਾਂਦਾ ਵਾ, ਇਹ ਰਿਸ਼ਤਿਆਂ ਦੇ ਵਿੱਚ ਫੇਕਣਾ ਪਵਾ ਦੇਵੇ।
ਹਾਂਜੀ।
ਪਰ ਇਹ ਚੀਜ਼ਾਂ ਜੋ ਸੱਚਾਈ ਸੱਚਾਈ ਹੈ, ਅਤੇ ਉੱਥੇ ਜਾ ਕੇ ਵੀ 23 ਵਾਰ ਇਸ ਸ੍ਰੀ ਜਪਜੀ ਸਾਹਿਬ ਦੀ ਪੌੜੀ ਦਾ ਜਾਪ ਕਰੇ ਕਿ ਤਾਂ ਕਿ ਰੱਖਿਆ ਹੋ ਸਕਦੀ ਹੈ।
ਹਾਂਜੀ।
ਹਾਂਜੀ।